ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਉਸ ਸ਼ਖਸੀਅਤ ਕੋਲੇ ਜਿਨ੍ਹਾਂ ਨੇ ਅਨੇਕਾਂ ਹੀ ਮਹਾਨ ਕਲਾਕਾਰਾਂ ਨੇ ਗਾਣੇ ਗਾਏ, ਜਿਹੜੇ ਅੱਜ ਦੇ ਸਮੇਂ 'ਚ ਵੀ ਸੁਪਰ ਹਿੱਟ ਨੇ ਤੇ ਪਹਿਲਾਂ ਵੀ ਸੁਪਰ ਹਿੱਟ ਤਾਂ ਚਲੋ ਸੀਗੇ ਹੀ। ਮੈਂ ਗੱਲ ਕਰਨ ਲੱਗਿਆ ਬਾਈ ਰਾਜੂ ਨਾਹਰ ਦੀ। ਅੱਜ ਦੋਰਾਹੇ ਨਹਿਰ ਦੇ ਕੋਲੇ ਅਸੀਂ ਇਕੱਠੇ ਹੋਏ ਹਾਂ। ਬਹੁਤ ਸੋਹਣੇ ਗਾਣੇ ਬਾਈ ਨੇ ਲਿਖੇ ਨੇ, ਤਕਰੀਬਨ ਬਹੁਤ ਗਾਣੇ ਕਦੋਂ ਆ ਰਹੇ ਨੇ ਤੇ ਕਦੋਂ ਕਿੰਨੇ ਆਏ ਨੇ, ਉਹਦੇ ਬਾਰੇ ਗੱਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਟੀਮ ਭੱਟੀ ਲਵਲੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਦਰਸ਼ਕਾਂ ਦੇ ਰੂਬਰੂ ਕਰਵਾਇਆ ਜੀ।
ਮਿਹਰਬਾਨੀ ਭਾਜੀ। ਭਾਜੀ, ਕਿੰਨੇ ਕੁ ਗਾਣੇ ਹੁਣ ਤੱਕ ਤੁਸੀਂ ਲਿਖਤੇ
ਤਕਰੀਬਨ 1000 1100 ਗੀਤ ਲਿਖ ਚੁੱਕਿਆ ਜੀ ਹੁਣ ਤੱਕ ਮੈਂ।
ਤੇ ਰਿਕਾਰਡ ਕਿੰਨੇ ਹੋਏ ਆਪਣੇ?
ਰਿਕਾਰਡ 350 ਦੇ ਗੇੜ 'ਚ ਹੋ ਰਿਹਾ ਜੀ, ਜਿਨ੍ਹਾਂ ਵਿੱਚ ਟੀ ਸੀਰੀਜ਼ ਤੇ 55 60 ਗੀਤ ਮੇਰੇ ਟੀ ਸੀਰੀਜ਼ 'ਚੋਂ ਆਏ ਨੇ।
ਕਿਆ ਬਾਤ। ਹੂੰ। ਅੱਛਾ, ਤੇ ਫਿਰ ਇਹ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਏ ਭਾਜੀ?
ਹਾਂਜੀ। ਇਹ ਗਏ ਜੀ ਆਪਣਾ ਅਮਰ ਅਰਸ਼ੀ ਜੀ, ਜਿਹੜੇ ਟੀ ਸੀਰੀਜ਼ 'ਚੋਂ ਆਇਆ।
ਹੂੰ। ਹੂੰ।
ਅਮਰ ਅਰਸ਼ੀ, ਮਿਸ ਪੂਜਾ ਜੀ, ਸੁਦੇਸ਼ ਕੁਮਾਰੀ, ਪ੍ਰੀਤ ਬਰਾੜ ਹੋ ਗਿਆ ਜੀ, ਲਾਲ ਕਮਲ ਜੀ ਹੋ ਗਏ।
ਹੂੰ। ਹੂੰ। ਤੇ ਮਿਸ ਪੂਜਾ ਨੇ ਵੀ ਭੇਟਾਂ ਤੁਹਾਡੀਆਂ ਮੈਂ ਸੁਣੀ ਆ।
ਮਿਸ ਪੂਜਾ ਨੇ ਭੇਟਾਂ ਕਾਫੀ ਗਾਈਆਂ ਜੀ। ਅਮਰ ਅਰਸ਼ੀ ਨੇ ਘੱਟੋ ਘੱਟ 25 30 ਭੇਟਾਂ ਮੇਰੀਆਂ ਗਾਈਆਂ।
ਹੂੰ।
ਟੀ ਸੀਰੀਜ਼ 'ਚੋਂ ਵੀ ਆਈਆਂ, ਸਪੀਡ 'ਚੋਂ ਵੀ ਆਇਆ ਇੱਕ ਨੰਬਰ ਜੀ।
ਹੂੰ।
ਜੋਗੀ ਦੀਆਂ ਰਹਿਮਤਾਂ ਸਪੀਡ 'ਚੋਂ ਆਇਆ ਤਾਂ ਸੁਦੇਸ਼ ਕੁਮਾਰੀ ਜੀ ਦੇ ਨਾਲ।
ਹੂੰ।
ਬਾਕੀ ਜਿਹੜੇ ਮੇਰੀ ਸ਼ੁਰੂਆਤ ਹੋਈ ਤੀ, ਉਹ ਅਮਰੀਕ ਤੂਫਾਨ ਨੇ ਕਰੀ ਤੀ।
ਹੂੰ।
ਪਹਿਲਾ ਗੀਤ ਮੇਰਾ।
ਅੱਛਾ, ਇਹ ਉਹਨਾਂ ਨੇ ਗਾਏ ਆ।
ਹਾਂ, ਸ਼ੁਰੂਆਤ ਅਮਰੀਕ ਤੂਫਾਨ ਤੇ ਹੋਈ ਵੀ ਹੈ ਜੀ।
ਅੱਛਾ, ਇਹ ਫਿਰ ਹੌਲੀ ਹੌਲੀ ਫਿਰ ਉਹ ਉਹਨਾਂ ਨੇ ਗਾਏ। ਤੇ ਅਮਰੀਕ ਤੂਫਾਨ ਨੇ ਕਿਹੜਾ ਗਾਣਾ ਤੁਹਾਡਾ ਗਾਇਆ ਸੀ?
ਅਮਰੀਕ ਤੂਫਾਨ ਨੇ ਗਾਇਆ ਤਾ ਜੀ ਆਪਣਾ ਰੰਗੇ ਹੱਥੀਂ ਫੜੀ ਗਈ, ਟਾਈਟਲ ਗੀਤ ਮੇਰਾ ਤਾਂ ਕੈਸਟ ਦੇ ਵਿੱਚ 9 ਗੀਤ ਤੇ ਪਹਿਲੇ ਗੀਤ ਟਾਈਟਲ ਗੀਤ ਲੱਗਿਆ ਤਾ ਆਪਣਾ ਕੈਸਟ ਦੇ ਵਿੱਚ, ਰੰਗੇ ਹੱਥੀਂ ਫੜੀ ਗਈ, ਬਿਜਲੀ ਮਹਿਕਮੇ ਵਾਲਿਆਂ ਦਾ ਗੀਤ ਆ ਇਹ ਕੁੰਡੀ ਵਾਲਾ, ਉਹ ਗੀਤ ਆ ਜੀ ਆਪਣਾ।
ਹੂੰ। ਹੂੰ। ਉਦੋਂ ਦੌਰ ਹੁੰਦਾ ਸੀਗਾ ਕੁੰਡੀਆਂ ਕਾਂਡੀਆਂ, ਹੁਣ ਤਾਂ ਸਖਤਾਈ ਬਹੁਤ ਹੋ ਗਈ।
ਹਾਂਜੀ ਹਾਂਜੀ,
ਤੇ ਫਿਰ ਗਾਣੇ ਨੂੰ ਹੁੰਗਾਰਾ ਕੀ ਰਿਹਾ?
ਬਹੁਤ ਵਧੀਆ ਰਿਸਪੌਂਸ ਰਿਹਾ ਜੀ।
ਵਧੀਆ ਚੱਲਿਆ।
ਹਾਂਜੀ, ਵੀਡੀਓ ਵੀ ਬਣੀ ਤੀ ਉਹਦੀ।
ਹੂੰ।
ਵੈਸੇ ਤਾਂ ਕੈਸਟ ਵਾਲਾ ਟਾਈਮ ਤਾਂ ਜ਼ਿਆਦਾ ਸੀਡੀਆਂ ਵੀ ਜਾਣੀ ਬਣ ਦਿੰਦੇ ਆ ਵਿੱਚ ਵਿੱਚ।
ਹੂੰ। ਤੇ ਤੁਹਾਡਾ ਰਾਬਤਾ ਕਿਵੇਂ ਹੋਇਆ ਫਿਰ ਉਹਨਾਂ ਨਾਲ?
ਉਹ ਆਪਣੇ ਦੋਸਤਾਂ ਜੀ, ਵਿਸ਼ਵਜੀਤ ਚੀਮਾ ਸਿੰਗਰ ਆ ਜੀ, ਉਹਨਾਂ ਦੇ ਥਰੂ ਹੋਇਆ ਦਾ, ਉਹ ਲੈ ਕੇ ਗਏ ਤੇ ਮੈਨੂੰ ਉਹਨਾਂ ਦੇ ਕੋਲ, ਉਹ ਉਹਨਾਂ ਦੇ ਨਾਲ ਸਟੇਜਾਂ 'ਤੇ ਜਾਂਦੇ ਤੇ ਜੀ।
ਹੂੰ। ਹੂੰ। ਹੂੰ।
ਉਹ ਵਿਸ਼ਵਜੀਤ ਚੀਮਾ ਜੀ।
ਇਹ ਵੀ ਵੱਡੀ ਗੱਲ ਹੈ ਭਾਜੀ, ਬੰਦੇ ਨੇ ਤੁਹਾਡੀ ਬਾਂਹ ਫੜੀ ਹੈ ਨਾ, ਤਾਂ ਅੱਗੇ ਉਹਨਾਂ ਨਾਲ ਸੰਪਰਕ ਕਰਾਇਆ, ਨਹੀਂ ਕੋਈ ਨਹੀਂ ਕਰਦਾ।
ਹਾਂਜੀ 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 ਹਾਂਜੀ।
ਤੇ ਇਹ ਫਿਰ ਲਗਨ ਕਿਵੇਂ ਲੱਗ ਗਈ ਇੱਧਰ ਨੂੰ?
ਲਗਨ ਤਾਂ ਜੀ ਮੈਂ ਜਦ ਮੈਂ ਚੌਥੀ ਕਲਾਸ ਵਿੱਚ ਪੜ੍ਹਦਾ, ਉਸ ਟਾਈਮ ਅਮਰ ਸਿੰਘ ਚਮਕੀਲਾ ਜੀ ਦਾ ਅਖਾੜਾ ਦੇਖਿਆ ਜੀ ਮੈਂ Live programme.
ਹੂੰ। ਹੂੰ।
ਉਸ ਤੇ ਮਗਰੋਂ ਜਦ ਛੇਵੀਂ ਕਲਾਸ ਵਿੱਚ ਤਾਂ ਜਦ ਦੇਖਿਆ ਇੱਕ ਪ੍ਰੋਗਰਾਮ ਲਾਈਵ, ਜਦ ਤੇ ਬਸ ਉਹਨਾਂ ਦੇ ਗੀਤ ਗਾਉਣੇ ਸ਼ੁਰੂ ਕਰੇ ਮੈਂ,
ਹੂੰ। ਹੂੰ।
ਲਿਖਣ ਵੀ ਲੱਗਿਆ ਜੀ।
ਹੂੰ।
ਲਿਖਣ ਤਾਂ ਚਲੋ ਮੈਂ ਬਾਅਦ ਚ ਲੱਗਿਆ ਜੀ।
ਹੂੰ।
ਬਾਕੀ ਜਿੰਨੇ ਵੀ ਉਹਨਾਂ ਦੇ ਗੀਤ ਆਉਂਦੇ ਤੇ ਮੈਂ ਇੱਕ ਦੋ ਵਾਰ ਕੈਸਟ ਵਿੱਚ, ਡੈਕਾਂ ਵਿੱਚ ਲੋਕਾਂ ਦੇ ਸੁਣਦਾ, ਸਪੀਕਰਾਂ 'ਚ, ਵਿਆਹ ਸ਼ਾਦੀਆਂ 'ਚ ਸਪੀਕਰ ਹੁੰਦੇ ਤੇ ਉਹੀ ਸੁਣ ਲੈਂਦਾ, ਉਹੀ ਯਾਦ ਹੋ ਜਾਂਦੇ ਗੀਤ।
ਹੂੰ।
ਉਹਨਾਂ ਦੇ ਗੀਤ ਸੁਣ ਸੁਣ ਕੇ ਸਾਰੇ ਗੀਤ ਜ਼ਬਾਨੀ ਯਾਦ ਹੋ ਗਏ ਤੇ ਮੇਰੇ ਜੀ। ਬਸ ਫਿਰ ਹੌਲੀ ਹੌਲੀ ਲਿਖਣ ਦਾ ਸ਼ੌਂਕ ਪੈ ਗਿਆ ਜੀ।
ਜਿਵੇਂ ਇੱਕ ਚੌਥੀ ਕਲਾਸ ਤੁਸੀਂ ਦੱਸਿਆ ਤੇ ਛੇਵੀਂ ਦੱਸਿਆ, ਉਹ ਇੱਕ ਬੱਚਾ ਹੁੰਦਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਇੱਕ ਕਲਾਕਾਰ ਆ ਤੇ ਹਿੱਟ ਕਲਾ 'ਚ ਬਹੁਤ ਵੱਡਾ ਨਾਮ ਆ ਚਮਕੀਲਾ ਸਾਹਿਬ ਦਾ?
ਹਾਂਜੀ ਹਾਂਜੀ। ਨਹੀਂ, ਜਿਸ ਟਾਈਮ ਹੁਣ ਜ਼ਿਆਦਾ ਲੱਗਦੇ ਪਿੰਡ ਪ੍ਰੋਗਰਾਮ ਹੋਇਆ ਤਾਂ ਸਾਡੇ ਸੋਤਲ ਜੀ, ਜਾਂ ਪਿੰਡ 'ਚ ਤੇ ਸਾਰੇ ਹੀ ਬੰਦੇ ਜਾ ਰਹੇ ਸੀ ਕਿ ਚਮਕੀਲਾ ਲੱਗਣਾ ਅੱਜ, ਚਮਕੀਲਾ ਲੱਗਣਾ, ਕਿਉਂਕਿ ਉਹ ਤਾਂ ਹਿੱਟ ਤਾਂ ਬਹੁਤ ਹੀ ਉਹ ਹੋਏ ਵੇ।
ਹੂੰ।
ਬਾਕੀ ਫਿਰ ਆਪਾਂ ਵੀ ਨਾਲ ਲਾ ਕੇ ਚਲੇ ਗਏ, ਨਿਆਣੇ ਦੇ ਹੋ ਜਾਂਦੇ ਤੇ ਲਾ ਕੇ ਚਲੇ ਗਏ ਜੀ।
ਤੇ ਉਦੋਂ ਭਾਜੀ ਸੋਸ਼ਲ ਮੀਡੀਆ ਦਾ ਜ਼ਮਾਨਾ ਤਾਂ ਹੈ ਨਹੀਂ ਸੀਗਾ।
ਫਿਰ ਦੇਖਿਆ ਜੀ। ਨਹੀਂ ਨਹੀਂ ਨਹੀਂ, ਜਦ ਤਾਂ ਆਪਾਂ ਨੂੰ ਵੀ ਇੰਨਾ ਬਹੁਤਾ ਪਤਾ ਨਹੀਂ ਤਾਂ ਹੈਗਾ ਜੀ। ਉਹ ਜਾਣੀ ਦੇਖੇ ਲੋਕ ਜਿੱਕਣਾ ਹੁਣ ਬਰੋਟਾ ਜੀ, ਬਰੋਟਿਆਂ 'ਤੇ ਲੋਕ ਬੈਠੇ ਦੇ ਕੈਸਟਾਂ ਵਾਲੇ ਲੈ ਕੇ ਨਾ ਡੈਕ ਟੇਪਾਂ ਹੁੰਦੀ ਤੇ ਐਡੀ ਕੁ ਟੇਪ ਹੁੰਦੀ ਸੀ, ਉਹ ਟੇਪ ਰੱਖੀ ਬੈਠੇ ਤੇ ਰਿਕਾਰਡਿੰਗ ਕਰਨ ਵਾਸਤੇ ਲੋਕ। ਚਮਕੀਲਾ ਜੀ ਨੇ ਸਭ ਉਸ ਟਾਈਮ ਇੱਕ ਆ ਵੀ ਗੱਲ ਕਹੀ ਸੀ, ਕਹਿੰਦੇ ਮੈਂ ਪ੍ਰੋਗਰਾਮ ਤਾਂ ਬਹੁਤ ਜਗ੍ਹਾ ਲਾਏ, ਪਰ ਮੈਂ ਦਰਖਤਾਂ ਨੂੰ ਬੰਦੇ ਪਹਿਲੀ ਵਾਰ ਲੱਗੇ ਹੋਏ ਦੇਖੇ ਆ।
ਅੱਛਾ।
ਹਾਂ ਜੀ, ਇਹ ਗੱਲ ਕਹੀ ਸੀ ਉਸ ਟਾਈਮ ਜੀ।
ਹਾਂ, ਵੀ ਬੰਦੇ ਉੱਤੇ ਚੜੇ ਹੋਏ ਸੀਗੇ।
ਹਾਂ ਜੀ, ਉਹ ਦਰਖਤਾਂ 'ਤੇ ਬੈਠੇ ਤੇ ਬੰਦੇ ਕੋਠਿਆਂ 'ਤੇ, ਕੱਚੇ ਜਿਹੇ ਕੋਠੇ ਹੁੰਦੇ ਜਦ ਜੀ।
ਹਾਂ ਹਾਂ।
ਕੋਠਿਆਂ ਪਰ ਬਸ ਜਿੱਧਰ ਨੂੰ ਵੀ ਦੇਖਣਾ ਮੁਲਕੇ ਮੁਲਕ ਖੜਾ ਹੁੰਦਾ ਤਾ ਜੀ।
ਵੀ ਦਰਖਤਾਂ ਨੂੰ ਬੰਦੇ ਲੱਗੇ ਪਹਿਲੀ ਵਾਰੀ ਦੇਖੇ।
ਹਾਂ, ਕਹਿੰਦੇ ਪਹਿਲੀ ਵਾਰ ਦਰਖਤਾਂ ਨੂੰ ਬੰਦੇ ਲੱਗੇ ਹੋਏ।
ਪਰ ਇੱਕ ਗੱਲ ਇਹ ਹਜਮ ਨਹੀਂ ਹੁੰਦੀ ਵੀ ਤੁਸੀਂ ਬਣੇ ਗੀਤਕਾਰ ਤੇ ਚਮਕੀਲਾ ਸਾਹਿਬ ਤਾਂ ਗਾਉਂਦੇ ਸੀ, ਉਹਨਾਂ ਨੂੰ ਦੇਖ ਕੇ ਇਹ ਰੁਝਾਨ?
ਬਸ ਫਿਰ ਆਪਾਂ ਨੂੰ ਵੀ ਸ਼ੌਂਕ ਪਿਆ ਵੀ ਉਹਨਾਂ ਦਾ ਵੀ ਨਾਮ ਬੋਲਦਾ ਅੱਜ ਵੀ ਨਾਮ ਚੱਲ ਰਿਹਾ, ਵੀ ਆਪਣਾ ਵੀ ਕਿਤੇ ਕਿਸੇ ਟਾਈਮ ਨਾਮ ਬਣੇ ਜੀ।
ਪਰ ਉਹ ਵੀ ਲਿਖਦੇ ਸੀ, ਆਪ ਹੀ ਲਿਖਦੇ।
ਹਾਂ ਵੀ ਮਾੜਾ ਮੋਟਾ ਆਪਾਂ ਨੂੰ ਵੀ ਲੋਕ ਜਾਣਨ ਨੇ। ਬਸ ਫਿਰ ਹੌਲੀ ਹੌਲੀ ਲਿਖਣਾ ਸ਼ੁਰੂ ਕਰਿਆ ਜੀ। ਲਿਖਣਾ ਮੈਂ ਸ਼ੁਰੂ ਕਰਿਆ ਸੰਨ 93 ਦੇ ਵਿੱਚ ਜੀ। ਹੌਲੀ ਹੌਲੀ 2-3 ਸਾਲ ਤਾਂ ਮੈਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਇੱਕ ਪੀਪੇ ਜਿਹੇ ਦੇ ਵਿੱਚ ਜੀ ਆਪਣਾ ਪੇਪਰ ਲਿਖ ਲਿਖ ਕੇ ਉਹਦੇ ਵਿੱਚ ਰੱਖ ਕੇ ਜਿੰਦਾ ਰੱਖਦਾ ਜੀ।
ਜਾਣੀ ਸਾਂਭ ਕੇ ਰੱਖਦੇ ਸੀਗੇ। ਠੀਕ ਆ।
ਕਿਸੇ ਨੂੰ ਦੱਸਦੇ ਹੁੰਦਾ ਵੀ ਲਿਖਦਾ ਮੈਂ, ਲੁਕੋ ਕੇ ਰੱਖਦਾ ਤਾ।
ਨਹੀਂ ਫਿਰ ਉਹ ਘਰੇ ਮਾਹੌਲ ਨਹੀਂ ਉਦਾਂ ਦਾ ਸੀ ਜਾਂ ਰੋਕਦੇ ਟੋਕਦੇ ਸੀ?
ਨਾ, ਰੋਕਦੇ ਟੋਕਦੇ ਹੁੰਦਾ ਕੋਈ ਨਹੀਂ ਹੈ ਜੀ।
ਹਾਂਜੀ।
ਬਸ ਉਹੀ ਦੱਸਦਾ ਕਿਸੇ ਨੂੰ ਮੈਂ।
ਝਿਜਕ ਜੀ ਸੀ ਅੰਦਰ।
ਹਾਂ, ਬਸ ਵੀ ਕਾਹਨੂੰ ਦੱਸਣਾ, ਲਿਖੀ ਜਾਂਦੇ ਰੱਖੀ ਜਾਂਦੇ ਇਕੱਠੇ ਕਰਕੇ।
ਸਹੀ ਆ। ਤੇ ਭਾਜੀ ਫਿਰ ਅਮਰੀਕ ਤੂਫਾਨ ਤੋਂ ਬਾਅਦ ਫਿਰ ਹੋਰ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗਾਣੇ ਗਾਏ?
ਅਮਰੀਕ ਤੂਫਾਨ ਤੋਂ ਬਾਅਦ ਫਿਰ ਆਪਣਾ ਗੀਤ ਆਇਆ ਤਾਂ ਗੁਰਜੀਤ ਬਲੀ ਤੇ ਹਰਜੀਤ ਮੱਟੂ ਦੀ ਆਵਾਜ਼ 'ਚ। ਉਹ ਸਭ ਤੋਂ ਪਹਿਲਾਂ ਟੀ ਸੀਰੀਜ਼ 'ਚ ਆਪਣਾ ਗੀਤ ਉਹਨਾਂ ਦੀ ਆਵਾਜ਼ 'ਚ ਆਇਆ ਤਾ। ਲਾ ਕੇ ਰਹੀ ਕੂਲਰ ਘਰਾੜੇ ਮਾਰਦੀ, ਯਾਰ ਮੱਛਰਾਂ ਨੇ ਖਾ ਲਿਆ ਤੇਰਾ।
ਅੱਛਾ।
ਉਹਨਾਂ ਦੀ ਆਵਾਜ਼ 'ਚ ਗੀਤ ਆਇਆ ਤਾ।
ਤੇ ਭਾਜੀ ਹੋਰ ਮਿਸ ਪੂਜਾ, ਅਮਰ ਅਰਸ਼ੀ, ਹੋਰ ਸੁਦੇਸ਼ ਕੁਮਾਰੀ ਜੀ, ਹੋਰ ਕਈ ਕਲਾਕਾਰ ਜਿਵੇਂ ਤੁਸੀਂ ਦੱਸਦੇ ਹੁੰਦੇ ਹੋ, ਉਹ ਵੀ ਦਰਸ਼ਕਾਂ ਨੂੰ ਦੱਸੋ।
ਹਾਂਜੀ, ਇੱਕ ਆਪਣੇ ਦੋ ਗੀਤ ਗੁਰਲੇਜ਼ ਅਖਤਰ ਮੈਡਮ ਦੀ ਆਵਾਜ਼ 'ਚ ਹੋਏ ਰਿਕਾਰਡ। ਅਮਰ ਅਰਸ਼ੀ, ਮਿਸ ਪੂਜਾ, ਸੁਦੇਸ਼ ਕੁਮਾਰੀ, ਨਰਿੰਦਰ ਜੋਤ, ਗੁਰਬਖਸ਼ ਸ਼ੌਂਕੀ, ਬਿਲ ਸਿੰਘ ਜੀ, ਪ੍ਰੀਤ ਬਰਾੜ, ਮਿਸ ਪੂਜਾ, ਦੀਪਕ ਮਾਨ, ਮਿਸ ਪੂਜਾ ਗੈਲ ਭੇਟਾਂ, ਤੇ ਆਪਣਾ ਲਾਲ ਕਮਲ ਜੀ ਦੀ ਆਵਾਜ਼ 'ਚ, ਸੁਭਾਸ਼ ਭਾਟੀਆ, ਪਰਮਜੀਤ ਪੰਮੀ, ਇਹਨਾਂ ਦੀ ਆਵਾਜ਼ 'ਚ 35-40 ਗੀਤ ਤਕਰੀਬਨ ਰਿਕਾਰਡ ਹੋਏ ਆਪਣੇ ਵਿੱਚੇ। ਭੇਟਾਂ ਪੀਰਾਂ ਦਾ ਮੈਟਰ ਕਾਫੀ ਹੋਇਆ ਉਹਨਾਂ ਦੀ ਆਵਾਜ਼ 'ਚ, ਬਾਬੇ ਬਾਲਕ ਨਾਥ ਦਾ ਜੀ।
ਤੇ ਗੁਰਲੇਜ ਅਖਤਰ ਜੀ?
ਗੁਰਲੇਜ਼ ਅਖਤਰ ਜੀ ਨੇ ਦੋ ਗੀਤ ਗਾਏ ਆਪਣੇ। ਅੱਛਾ ਜੀ, ਆਪਣਾ ਹਰਪ੍ਰੀਤ ਢਿੱਲੋਂ ਤੇ ਜੱਸੀ ਕੌਰ ਦੀ ਆਵਾਜ਼ 'ਚ ਗੀਤ ਆਇਆ ਤਾਂ ਆਪਣਾ ਬਾਜਾਂ ਵਾਲੇ ਦੁਲਾਰੇ, ਜੱਸ ਰਿਕਾਰਡ ਕੰਪਨੀ ਤੋਂ ਰਿਲੀਜ਼ ਹੋਇਆ ਤਾ ਜੀ ਉਹ। ਬਾਕੀ ਆਪਣਾ ਬਲਵਿੰਦਰ ਬੱਬੀ ਤੇ ਕੌਰ ਪੂਜਾ ਨੇ ਛੇ ਸੱਤ ਭੇਟਾਂ ਤਕਰੀਬਨ ਗਾਈਆਂ ਆਪਣੀਆਂ।
ਅਨੇਕਾਂ ਹੀ।
Bhatti Lovely ਜੀ ਨੇ ਵੀ ਤਿੰਨ ਚਾਰ ਗੀਤ ਗਾਏ ਆਪਣੇ। ਹੋਰ ਕਾਫੀ ਸਿੰਗਰਾਂ ਨੇ
ਹਾਂ ਦਰਸ਼ਕੋ, ਬਾਈ ਦੀ ਕਲਮ ਇੰਨੀ ਘੈਂਟ ਆ ਤੇ ਮੈਂ ਵੀ ਦੋ ਤਿੰਨ ਗਾਣੇ ਰਿਕਾਰਡ ਕਰੇ ਜਿਹੜੇ ਕਿ ਅਮਰੋੜੀ ਚੋਂ ਦਸ਼ਮੇਸ਼ ਪਿਤਾ ਧਾਰਮਿਕ ਪ੍ਰੋਜੈਕਟ ਆਇਆ ਸੀਗਾ। ਤੇ ਭਾਜੀ ਫਿਰ ਹੁਣ ਤੱਕ ਤੁਸੀਂ ਗਾਣੇ ਕਿੰਨੇ ਕੁ ਲਿਖਤੇ?
ਗਾਣੇ ਤਾਂ ਤਕਰੀਬਨ ਆਪਣੇ 1000-1100 ਗੀਤ ਲਿਖੇ ਤੇ ਹੁਣ ਤੱਕ।
ਠੀਕ ਆ। ਤੇ ਕਿਸੇ ਕਲਾਕਾਰ ਨੇ ਪੈਸੇ ਵੀ ਮੰਗੇ ਰਿਕਾਰਡ ਕਰਨ ਲਈ?
ਨਹੀਂ, ਪੈਸੇ ਦਾ ਉਹ ਜਾਣੀ ਚੱਲ ਰਿਹਾ ਦੌਰ ਜੀ ਹੁਣ, ਪਰ ਆਪਾਂ ਤੇ ਕਿਸੇ ਨੇ ਮੰਗੇ ਨਹੀਂ ਹੈ, ਨਾ ਆਪਾਂ ਨੇ ਕਿਸੇ ਨੇ ਦਿੱਤੇ, ਨਾ ਕਿਸੇ ਤੋਂ ਲਿੱਤੇ ਆ।
ਆਪਣਾ ਤਾਂ ਸਿੱਧਾ ਹਿਸਾਬ ਦਾ ਜੀ।
ਨਾ ਦਿੱਤੇ ਨਾ ਲਿੱਤੇ, 350 ਗਾਣਾ ਹੋ ਗਿਆ, ਕਿਸੇ ਕਲਾਕਾਰ ਤੋਂ ਲਿੱਤੇ ਵੀ ਨਹੀਂ?
ਨਹੀਂ ਨਹੀਂ।
ਤੇ ਫਿਰ ਗੁਜ਼ਾਰਾ ਕਿਵੇਂ ਚੱਲਦਾ ਘਰ?
ਗੁਜ਼ਾਰਾ ਤਾਂ ਆਪਣਾ ਦੁਕਾਨ ਆ ਜੀ ਆਪਣੀ ਦੇਸੀ ਦਵਾਈਆਂ ਦੀ, ਵੈਦ ਦਾ ਕੰਮ ਆ ਜੀ ਆਪਣਾ, ਉਹਦੇ ਸਿਰ ਤੇ ਹੀ ਚੱਲਦਾ ਜੀ ਦੁਕਾਨਦਾਰੀ ਤੇ। ਇਹ ਤਾਂ ਆਪਣਾ ਇੱਕ ਸ਼ੌਂਕ ਪੂਰਾ ਕਰ ਰਹੇ ਹਾਂ ਆਪਾਂ, ਇਹਦਾ ਵੀ ਤਾਂ ਪੈਸਾ ਕਮਾ ਤਾਂ ਰਹੇ ਨਹੀਂ, ਚਲੋ ਖਰਚਾ ਤਾਂ ਹੋ ਹੀ ਜਾਂਦਾ, ਆਉਣ ਜਾਣ ਲੱਗਿਆ ਤਾਂ ਖਰਚਾ ਤਾਂ ਹੁੰਦਾ ਹੀ ਹੈ ਜੀ।
ਜਾਣੀ ਕਦੇ ਪਰਵਾਹ ਨਹੀਂ ਕਰੀ?
ਹਾਂਜੀ, ਬਸ ਆਪਣਾ ਸ਼ੌਂਕ ਪੂਰਾ ਜੀ।
ਆ ਬੰਦਾ ਕਹਿੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਤੋਂ ਉੱਤੇ ਕੁਝ ਹੈ ਨਹੀਂ।
ਇੱਕ ਆਪਣੇ ਦੁਕਾਨ ਬਾਰੇ, ਦੇਸੀ ਦਵਾਈਆਂ ਬਾਰੇ ਆਪਣਾ ਇੱਕ ਗੀਤ ਲਿਖਿਆ ਹੋਇਆ ਤਾ ਜੀ, ਉਹ ਮੈਡਮ ਆਪਣਾ ਅਨੀਤਾ ਸਮਾਣਾ ਜੀ ਦੀ ਆਵਾਜ਼ 'ਚ ਆਇਆ ਤਾ ਜਗਤਾਰ ਅਖਤਰ ਦੇ ਨਾਲ ਜੀ।
ਜਿਹੜੇ ਅਨੀਤਾ ਸਮਾਣਾ ਰਾਜ ਬਰਾੜ ਜੀ ਨਾਲ ਗਾਉਂਦੇ ਸੀ?
ਹਾਂਜੀ ਹਾਂਜੀ।
ਕਿਆ ਬਾਤ ਹੈ।
ਉਹਨਾਂ ਦੀ ਆਵਾਜ਼ 'ਚ ਵੀ ਇੱਕ ਗੀਤ ਰਿਕਾਰਡ ਹੋਇਆ ਜੀ। ਬਾਕੀ ਦੀਪਾ ਅਰਸ਼ੀ ਆ, ਅਰਸ਼ੀ ਸਾਹਿਬ ਦਾ ਸ਼ਾਗਿਰਦ, ਉਹਨਾਂ ਨੇ ਪ੍ਰਵੀਨ ਭਾਟਾ ਜੀ ਨਾਲ ਕਰਾਇਆ ਤਾ ਗੀਤ ਆਪਣਾ, ਨਿਮਰ ਗਿੱਲ ਗੱਲ ਵੀ ਹੋਏ ਵੇ ਕਾਫੀ ਗੀਤ ਆਪਣਾ।
ਜਾਣੀ ਬਹੁਤ ਕੰਮ ਕਰਿਆ ਤੁਸੀਂ ਹੁਣ ਤੱਕ।
ਹਾਂਜੀ, ਤਕਰੀਬਨ ਆਪਣੇ 350 ਗੀਤ ਰਿਕਾਰਡ ਹੋ ਲਏ ਜੀ।
ਤੇ ਨਾਲ ਮੈਨੂੰ ਇਹ ਪਤਾ ਲੱਗਿਆ ਵੀ ਤੁਹਾਡੀਆਂ ਕਿਤਾਬਾਂ ਵੀ ਆ ਰਹੀਆਂ।
ਹਾਂਜੀ, ਕਿਤਾਬ ਮੇਰੀ ਵੈਸੇ ਇਕੱਲੇ ਦੀ ਨਹੀਂ ਛਪੀ ਹਲੇ, 7-8 ਆਪਣੇ ਕਾਵਿ ਸੰਗ੍ਰਹਿ ਛਪੇ ਹੋਏ ਜੀ, ਕਿਸੇ ਵਿੱਚ ਤਿੰਨ ਗੀਤ, ਕਿਸੇ ਵਿੱਚ ਚਾਰ ਗੀਤ, ਬਾਕੀ ਇੱਕ ਗੀਤ ਕਿਤਾਬ ਹੋਰ ਰਿਲੀਜ਼ ਹੋ ਰਹੀ ਹੈ, ਹਫ਼ਤੇ ਤੱਕ ਰਿਲੀਜ਼ ਹੋ ਜੂਗੀ ਜੀ, ਕਲਮ ਦਾ ਸੀਰ। ਜਾਣੀ 8-10 ਕਿਤਾਬਾਂ ਆਪਣੀਆਂ ਤਕਰੀਬਨ ਆ ਚੁੱਕੀਆਂ ਜੀ।
ਕਿਆ ਬਾਤ ਹੈ। ਤੇ ਭਾਜੀ ਫਿਰ ਗੀਤਕਾਰੀ ਤੋਂ ਗਾਇਕੀ ਦੇ ਸਫ਼ਰ ਵਿੱਚ ਆਉਣਾ, ਤੁਹਾਨੂੰ ਮਿਹਨਤਾਂ ਨਾਲ ਨਾਮ ਮਿਲਿਆ ਕਿ ਆਪ ਮੂਹਰੇ ਹੋ ਕੇ ਖਾੜੇ ਲਾ ਕੇ ਪੈਸੇ ਕਮਾਉਣਾ, ਇਹ ਕੀ ਦਿਮਾਗ 'ਚ ਆਇਆ ਤੁਹਾਡੇ ਗਾਉਣ ਦਾ?
ਇਹ ਤਾਂ ਸਾਰੇ ਕੁਝ ਚੱਲ ਰਿਹਾ ਚੱਕਰ ਜੀ।
ਅੱਛਾ।
ਇੱਕ ਤਾਂ ਟੀ ਸੀਰੀਜ਼ ਦੀਆਂ ਜਿੰਨੀਆਂ ਵੀ ਕੈਸਟਾਂ ਹੀ ਆ ਨਾ ਜੀ, ਉਹਦੇ ਵਿੱਚ ਨਾ ਤਾਂ ਗੀਤਕਾਰ ਦਾ ਸਹੀ ਤਰੀਕੇ ਨਾਲ ਨਾਂ ਦਿੰਦੇ ਜੀ ਉਹ ਕੈਸਟ ਦੇ ਵਿੱਚ।
ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਕੈਸਟ ਦੇ ਵਿੱਚ ਮੇਰੀਆਂ, ਇੱਕ ਕੈਸਟ ਦੇ ਵਿੱਚ ਅੱਠ ਭੇਟਾਂ ਤੀਆਂ, ਅੱਠ ਭੇਟਾਂ ਦੇ ਵਿੱਚ ਛੇ ਭੇਟਾਂ ਤਕਰੀਬਨ ਮੇਰੀਆਂ ਲਿਖੀਆਂ ਹੋਈਆਂ ਤੇ ਉਹਦੇ ਵਿੱਚ ਫੋਟੋ ਵੀ ਲੱਗਦੀਆਂ ਨੇ ਤਕਰੀਬਨ ਨਾਂ ਵੀ ਗਲਤ ਹੀ ਲਿਖਦੇ ਜੇਕਰ ਨਾਂ ਲਿਖਦੇ।
ਤੁਹਾਡਾ ਨਾਮ ਆਇਆ ਨਹੀਂ ਤੀਸਰੀ ਤੇ?
ਨਾਂ ਗੀਤਾਂ ਵਿੱਚ, ਭੇਟਾਂ ਵਿੱਚ ਨਾਂ ਹੁੰਦਾ ਜੀ, ਪਰ ਜਿਹੜਾ ਰੈਪਰ ਪਰ ਫੋਟੋ ਤਾਂ ਲੱਗਣੀ ਚਾਹੀਦੀ ਹੈ ਜੀ। ਗੀਤਕਾਰ ਨੂੰ ਜੋ ਹੱਕ ਹੈ ਉਹਦਾ ਕੋਈ ਹੱਕ ਨਹੀਂ ਦਿੰਦਾ।
ਇਹ ਭਾਜੀ ਫਿਰ ਕੌਣ ਵੀ ਕੰਪਨੀ ਨਹੀਂ ਲਿਖਦੀ ਜਾਂ ਕਲਾਕਾਰ ਨਹੀਂ ਕਰਦਾ?
ਇਹਦੇ ਵਿੱਚ ਹੁਣ ਦੋਨਾਂ ਦਾ ਹੀ ਦੋਸ਼ ਹੁੰਦਾ ਜੀ, ਸਿੰਗਰ ਨੂੰ ਵੀ ਕਹਿਣਾ ਚਾਹੀਦਾ ਜੀ, ਸਿੰਗਰ ਨੂੰ ਵੀ ਕਹਿਣਾ ਚਾਹੀਦਾ, ਕੰਪਨੀ ਨੂੰ ਵੀ ਚਾਹੀਦਾ ਜੀ, ਵੀ ਹੁਣ ਜਿਹੜਾ ਰਾਈਟਰ ਦਾ ਮੈਟਰ ਹੈ ਵਿੱਚ, ਉਹਦੀ ਫੋਟੋ ਤਾਂ ਲੱਗਣੀ ਚਾਹੀਦੀ ਆ।
ਜਦੋਂ ਤੁਸੀਂ ਗਾਣਾ ਦਿੰਦੇ ਹੋ, ਉਦੋਂ ਖੁੱਲ੍ਹ ਕੇ ਕੋਈ ਐਗਰੀਮੈਂਟ, ਕੋਈ ਲਿਖਤੀ ਸਾਈਨ, ਕੋਈ ਗੱਲਬਾਤ ਕਰਦੇ ਹੋ?
ਹਾਂਜੀ, ਸਾਈਨ ਉਸ ਟਾਈਮ ਨਹੀਂ ਹੁੰਦਾ, ਸਾਈਨ ਜਿਸ ਟਾਈਮ ਕੈਸਟ ਰਿਲੀਜ਼ ਹੋਣੀ ਆ ਉਸ ਟਾਈਮ ਐਫੀਡੇਵਿਟ ਜ਼ਰੂਰ ਤਿਆਰ ਹੁੰਦਾ ਜੀ, ਬਸ ਸਿਰਫ ਸਾਈਨ ਕਰਾਉਂਦੇ ਜੀ ਉਹ।
ਤੇ ਤੁਹਾਡੇ ਵੱਲੋਂ ਕੋਈ ਸ਼ਰਤ ਨਹੀਂ ਰੱਖੀ ਜਾਂਦੀ ਵੀ ਸਾਡਾ ਨਾਮ ਆਵੇ, ਫੋਟੋ ਆਵੇ, ਕੁਝ ਨਹੀਂ?
ਸ਼ਰਤ ਤਾਂ ਹੁਣ ਜੇ ਆਪਣੀ ਡਾਇਰੈਕਟ ਗੱਲ ਹੋਵੇ ਉਹਦੇ ਗੱਲ ਫਿਰ ਤਾਂ ਹੈ ਜੀ। ਹੁਣ ਆਪਣੀ ਤਾਂ ਮੰਨ ਲਓ ਸਿੰਗਰ ਗੱਲ ਗੱਲਬਾਤ ਆ।
ਚਲੋ ਉਹ ਗੱਲ ਅਲੱਗ ਰਹਿ ਗਈ, ਪਰ
ਸਿੰਗਰ ਜੀ ਕਹਿੰਦਾ ਨੇ ਵੀ ਅਸੀਂ ਬਾਈ ਕਿਹਾ ਵਾ ਵੀ ਉਹ ਲਾਉਣਗੇ, ਉਹ ਕਹਿੰਦਾ।
ਉਹ ਮੈਂ ਸਹਿਮਤ ਹਾਂ, ਪਰ ਗਾਣਿਆਂ ਦੇ ਵਿੱਚ ਤਾਂ ਨਾਮ ਤੁਹਾਡਾ ਬੋਲਿਆ ਗਿਆ।
ਗਾਣੇ ਵਿੱਚ ਹੈਗਾ ਜੀ।
ਉਹ ਹੋ ਸਕਦਾ ਕੋਈ ਭਾਜੀ ਤਕਨੀਕੀ, ਠੀਕ ਆ, ਪਰ ਜੇ ਬੰਦੇ ਨੇ ਤੁਹਾਡਾ ਨਾਮ ਨਾ ਦੇਣਾ ਹੁੰਦਾ ਫਿਰ ਉਹ ਗਾਣਿਆਂ 'ਚ ਵੀ ਨਾ ਦਿੰਦਾ।
ਹਾਂਜੀ ਹਾਂਜੀ। ਹਾਂਜੀ। ਨਹੀਂ, ਸਿੰਗਰ ਦਾ ਵੈਸੇ ਇਹਦੇ ਵਿੱਚ ਗੀਤਾਂ ਵਿੱਚ ਨਾਮ ਨਹੀਂ ਆਪਣਾ ਕੱਟਿਆ, ਗੀਤਾਂ ਵਿੱਚ ਨਾਮ ਹੈਗਾ।
ਤੇ ਭਾਜੀ ਹੁਣ ਤੁਹਾਡੇ ਜਦੋਂ ਤੁਸੀਂ ਆਪ ਗਾਉਣ ਲੱਗੇ ਹੋ, ਕਿੰਨੇ ਕੁ ਗਾਣੇ ਰਿਕਾਰਡ ਕਰਤੇ?
ਆਪਣੇ 8-10 ਕਰਤੇ ਗੀਤ ਜੀ।
ਠੀਕ ਆ।
ਹਾਂਜੀ।
ਜਿਹੜੇ ਸੋਲੋ ਨੇ ਜਾਂ ਡਿਊਟ ਵੀ ਗਾਏ ਆ?
ਪੰਜ ਗੀਤ ਆਪਣੇ ਪੰਜਾਬੀ ਗੀਤਾਂ ਦੇ, ਤਿੰਨ ਗੀਤ ਧਾਰਮਿਕ ਹੈ ਜੀ, ਬਾਕੀ ਤਿੰਨ ਗੀਤ ਡਿਊਟ ਵੀ ਕਰੇ ਜੀ ਆਪਣੇ।
ਡਿਊਟ, ਉਹ ਡਿਊਟ ਕਿਹੜੇ ਕਿਹੜੇ ਸਿੰਗਰਾਂ ਨਾਲ ਕਰੇ?
ਡਿਊਟ ਕਰਿਆ ਮੈਡਮ ਆਪਣਾ ਕਮਲਜੀਤ ਕਮਲ ਬਟਾਲੇ ਤੋਂ ਨੇ, ਹੀਰਾ ਹੰਸ ਜੀ ਦੇ ਨਾਲ ਗਾਉਂਦੇ ਜੀ ਉਹ, ਉਹਨਾਂ ਦੀ ਆਵਾਜ਼ 'ਚ ਆ ਤਾਂ ਚੌਂਕ ਵਿੱਚ ਨਾਕਾ।
ਇੱਕ ਗੀਤ ਆ ਆਪਣਾ ਮਾਪਿਆਂ ਦੀ ਅੱਖ ਵਿੱਚੋਂ ਰੋੜ ਵਾਂਗਰਾਂ ਹਰ ਵੇਲੇ ਰੜਕਦਾ ਤੂੰ ਮਿੱਤਰਾ, ਉਹ ਮੈਡਮ ਮਲਕੀਤ ਸੰਧੂ ਜੀ ਨਾਲ ਆਇਆ। ਇੱਕ ਗੀਤ ਆਇਆ ਕੈਨੇਡਾ, ਉਹ ਮੈਡਮ ਨਿਰਮਲ ਨੀਰ ਜੀ ਦੇ ਨਾਲ ਆਇਆ। ਇੱਕ ਗੀਤ ਹੁਣ ਆਪਣਾ ਮੈਡਮ ਜੋਤੀ ਕੋਹਨੂਰ ਜੀ ਦਾ ਆ ਰਿਹਾ, ਨਵਾਂ ਆ ਰਿਹਾ ਗੁਲਾਬ ਵਰਗੀ,
ਜਿਹੜਾ ਨਵਾਂ ਆ ਰਿਹਾ। ਉਹ ਵੀ ਬਹੁਤ ਅੱਛੇ ਸੁਰੀਲੀ ਆਵਾਜ਼ ਦੇ ਮਾਲਕ ਨੇ। ਤੇ ਹੁਣ ਜਾਣੀ ਤੁਹਾਡਾ ਚੱਲ ਰਿਹਾ?
ਹਾਂਜੀ।
ਹਾਲ ਦੀ ਘੜੀ ਵੀ ਨਵਾਂ ਤੁਹਾਡਾ ਆ ਰਿਹਾ।
ਇੱਕ ਗੀਤ ਆਪਣੇ ਧਾਰਮਿਕ ਵੀ ਕਰੇ ਆ।
ਠੀਕ ਹੈ।
ਹਾਂਜੀ, ਉਹ ਧੰਨ ਗੁਰੂ ਵਾਲਮੀਕ ਜੀ, ਧੰਨ ਗੁਰੂ ਬਾਜਾਂ ਵਾਲਿਆ, ਧੰਨ ਗੁਰੂ ਰਵਿਦਾਸ ਜੀ, ਉਹ ਆਪਾਂ ਨੇ ਇੱਕ ਟਰੈਕ ਤੇ ਕਰ ਦਿੱਤੇ ਜੀ।
ਠੀਕ ਹੈ। ਭਾਜੀ, ਇੰਨੇ ਗਾਣੇ ਤੁਸੀਂ ਲਿਖੇ, ਚਮਕੀਲਾ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਇਸ ਫੀਲਡ 'ਚ ਆਏ।
ਹਾਂਜੀ।
ਆਪਣਾ ਉਸਤਾਦ ਤੁਸੀਂ ਉਹਨਾਂ ਨੂੰ ਮੰਨਦੇ ਹੋ ਜਾਂ ਕਿਸੇ ਨੂੰ ਉਸਤਾਦੀ ਸ਼ਾਗਿਰਦੀ ਕਰੀ ਫਿਰ?
ਨਹੀਂ, ਉਸਤਾਦੀ ਸ਼ਾਗਿਰਦੀ ਤਾਂ ਆਪਾਂ ਨੇ ਕਰੀ ਹੈ ਜੀ। ਉਹ ਤਾਂ ਚਲੋ ਹੁਣ ਜਿਹੜੇ ਬੰਦੇ ਆਪਣਾ ਜਿਉਂਦੇ ਬੰਦੇ ਨਾਲ ਹੋਣੀ ਚਾਹੀਦੀ ਸੀ ਜੀ। ਠੀਕ ਹੈ ਨਾ ਜੀ। ਹੁਣ ਮੰਨਦੇ ਤਾਂ ਆਪਾਂ ਸ਼ੁਰੂ ਤੋਂ ਆਪਾਂ ਉਸਤਾਦ ਚਮਕੀਲਾ ਸਾਹਿਬ ਨੂੰ ਸੁਣਦੇ ਹਾਂ ਜੀ। ਉਹਨਾਂ ਦੇ ਗੀਤ ਤਕਰੀਬਨ ਜਿੰਨੇ ਵੀ ਮੇਰੇ ਡਿਊਟ ਗੀਤ ਲਿਖੇ ਹੋਏ ਆ, ਉਹਨਾਂ ਦੇ ਤਰਜ਼ਾਂ ਦੇ ਨਾਲ, ਗੀਤਾਂ ਦੇ ਨਾਲ ਤਰਜ਼ਾਂ ਮਿਲ ਜਾਂਦੀਆਂ ਨੇ। ਤਕਰੀਬਨ ਆਪਾਂ ਉਹਨਾਂ ਨੂੰ ਮੁੱਖ ਰੱਖ ਕੇ
ਜਾਣੀ ਜ਼ਿਹਨ ਵਿੱਚ ਉਹ ਰਹਿੰਦੇ ਨੇ, ਜਾਣੀ ਸਿੱਖੇ ਤੁਸੀਂ।
ਹਾਂਜੀ। ਆਪਣੇ ਉਸਤਾਦ ਜੀ ਬਣਾਇਆ ਮਹਿਰ ਦਵਾਲੀ ਵਾਲੇ, ਰਾਜਪੁਰੇ ਦੇ ਕੋਲ ਦਵਾਲੀ ਪਿੰਡ ਦਾ। ਤਕਰੀਬਨ ਹੁਣ ਤਾਂ ਉਹਨਾਂ ਦੀ ਡੈਥ ਹੋ ਗਈ, 7-8 ਸਾਲ ਹੋ ਗਏ ਵਿਚਾਰਿਆਂ ਨੂੰ ਡੈਥ ਹੋਏ ਨੂੰ ਗੁਜ਼ਰਦੇ। ਉਹਨਾਂ ਦੇ ਘਰਾਂ ਤੱਕ ਆਪਾਂ ਫਿਰ ਵੀ ਆਉਂਦੇ ਜਾਂਦੇ ਰਹਿੰਦੇ ਹਾਂ ਜੀ। ਉਹਨਾਂ ਕੋਲ ਆਪਾਂ 4-5 ਸਾਲ ਸਿੱਖੇ ਹਾਂ ਜੀ, ਕਾਫੀ ਆਉਂਦੇ ਜਾਂਦੇ ਰਹੇ।
ਤੇ ਭਾਜੀ, ਹੁਣ ਫੈਮਿਲੀ ਸਪੋਰਟ ਕਰਦੀ ਹੈ ਇਸ ਕੰਮ ਨੂੰ? ਨਹੀਂ ਜ਼ਿਆਦਾਤਰ ਤਾਂ ਇਹ ਹੁੰਦਾ ਵੀ ਛੱਡ, ਕਿਹੜੇ ਕੰਮਾਂ 'ਚ ਪਿਆ ਤੂੰ।
ਫੈਮਿਲੀ ਸਪੋਰਟ ਆਪਾਂ ਨੂੰ ਨਾ ਸਪੋਰਟ ਵੀ ਨਹੀਂ ਹੈਗਾ, ਨਾ ਰੋਕ ਟੋਕ ਵੀ ਨਹੀਂ ਹੈ ਜੀ।
ਅੱਛਾ।
ਹਾਂਜੀ।
ਇਹ ਹਿਸਾਬ ਤੁਹਾਡਾ ਚੰਗਾ ਵੀ ਨਾ ਪੈਸੇ ਦਈਏ ਨਾ ਲਈਏ, ਨਾ ਸਪੋਰਟ ਹੈ ਤੇ ਹੈ ਵੀ ਆ।
ਨਾ ਰੋਕ ਨਾ ਸਪੋਰਟ ਹੈ ਜੀ।
ਚਲੋ ਚੰਗੀ ਗੱਲ ਆ, ਤੁਸੀਂ ਅੱਗੇ ਵਧ ਰਹੇ ਹੋ।
ਹਾਂਜੀ।
ਤੇ ਰੱਬ ਕਰੇ ਹੋਰ ਸੋਹਣਾ ਸੋਹਣਾ ਕੰਮ ਕਰਦੇ ਰਹੋ, ਕਿਉਂਕਿ ਹਲੇ ਕੰਟੀਨਿਊ ਚੱਲ ਰਿਹਾ। ਅੱਗੇ ਜਿਵੇਂ ਵੀ ਹੋਊਗਾ ਆਪਾਂ ਫੇਰ ਬੈਠਾਂਗੇ ਤੁਹਾਡੇ ਨਾਲ। ਚੰਗਾ ਲੱਗਿਆ ਗੱਲ ਕਰਕੇ।
ਹਾਂਜੀ।
ਪਰ ਜਾਂਦੇ ਜਾਂਦੇ ਜਿਹੜਾ ਗਾਣਾ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ, ਉਹ ਸਾਡੇ ਦਰਸ਼ਕਾਂ ਦੇ ਰੂਬਰੂ ਕਰਵਾਓ।
ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ, ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ, ਇੱਥੇ ਕਾਇਮ ਰੱਖੀਂ ਸਭ ਦੇ ਸਰੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ।
ਕਿਆ ਬਾਤ ਹੈ ਭਾਜੀ, ਬਹੁਤ ਸੋਹਣਾ। ਆਵਾਜ਼ ਵੀ ਵਧੀਆ ਤੁਹਾਡੀ, ਕਲਮ ਵੀ ਵਧੀਆ। ਇਸੇ ਤਰ੍ਹਾਂ ਵਧੀਆ ਕੰਮ ਕਰਦੇ ਰਹੋ। ਸਾਨੂੰ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਸ਼ੁਕਰੀਆ ਜੀ।
ਠੀਕ ਹੈ ਜੀ। ਤੇ ਦੋਸਤੋ, ਅੱਗੇ ਤੋਂ ਫੇਰ ਇਦਾਂ ਦੇ ਵਧੀਆ ਕਿਸੇ ਫਨਕਾਰ ਦੇ ਨਾਲ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਜਾਣੀ ਕਿ ਭੱਟੀ ਲਵਲੀ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।